ਹੈਲੋ ਬਾਈ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਆਪਣੇ ਅੱਜ ਦੇ ਵਲੌਗ 'ਚ। ਅੱਜ ਆਪਾਂ ਚੋਬਰ ਨੂੰ ਲੈ ਕੇ ਚੱਲਦੇ ਹਾਂ ਮੌੜ, ਉੱਥੇ ਆਪਣੀ ਆਈਡੀ ਚੇਂਜ ਕਰਾਵਾਂਗੇ। ਕਾਫੀ ਦਿਨ ਹੋ ਗਏ ਹੁਣ ਚੋਬਰ ਆਪਾਂ ਚਲਾਇਆ ਵੀ ਨਹੀਂ। ਅੱਜ ਦੇਖਦੇ ਹਾਂ ਚੋਬਰ ਨੂੰ ਸਟਾਰਟ ਕਰਕੇ। ਲਓ ਬਾਈ, ਆ ਰਿਹਾ ਚੋਬਰ ਆਪਣਾ, ਢਕਿਆ ਪਿਆ। ਹੁਣ ਇਹ ਤੋਂ ਕੱਪੜੇ ਕੁੱਪੜੇ ਲਾਹੁਣੇ ਆ। ਫਿਰ ਕਰਦੇ ਇਹਨੂੰ ਸਟਾਰਟ। ਦੇਖੋ ਬਾਈ, ਢੱਗੇ ਉੱਤੇ ਵੀ ਰੇਤਾ ਪੈ ਜਾਂਦਾ, ਤਾਂ ਹੀ ਇਹਨੂੰ ਢੱਕ ਕੇ ਰੱਖਦੇ ਹਾਂ। ਹੁਣ ਕਰਦੇ ਹਾਂ ਚੋਬਰ ਨੂੰ ਸਟਾਰਟ। ਹੁਣ ਤੇ ਕੱਪੜਾ। ਲਓ ਬਾਈ, ਹੁਣ ਚੱਲਦੇ ਆਪਾਂ ਮੌੜਾਂ ਨੂੰ, ਨਾਲ ਚੱਕ ਲਿਆ ਆਪਣਾ ਢਿੱਲੋਂ। ਉੱਥੋਂ ਇਹਦੇ ਵਾਲੇ littlboy ਦਾ ਆਪਾਂ ਇੱਕ ਟੈਬਟ ਕਵਰ ਲਾਹੁਣਾ। ਹੁਣ ਚੱਲਦੇ ਆਪਾਂ ਮੌੜਾਂ ਨੂੰ, ਬਾਕੀ ਅੱਗੇ ਦੀ ਗੱਲਬਾਤ ਤੁਹਾਨੂੰ ਉੱਥੇ ਜਾ ਕੇ ਦੱਸਾਂਗੇ। ਲਓ ਬਾਈ, ਆਪਾਂ ਮੌੜ ਪਹੁੰਚ ਗਏ ਸੀ। ਢਿੱਲੋਂ ਵਾਲੇ littlboy ਦਾ ਮਿਲ ਗਿਆ ਟੈਬਟ ਕਵਰ, ਸਪੈਸ਼ਲ ਮੰਗਵਾਇਆ ਮਿੱਤਰੋ, ਊਂ ਤਾਂ ਮਿਲਿਆ ਨਹੀਂ ਇਹ। ਤੇ ਹੁਣ ਆਪਾਂ ਚੱਲਦੇ ਆਂ ਚੋਬਰ ਨੂੰ ਲੈ ਕੇ, ਇਹਦੇ ਸਟਿੱਕਰ ਸਟੁੱਕਰ ਲਵਾਉਣੇ ਆ। ਕਿਉਂ ਢਿੱਲੋਂ, ਖੁਸ਼ ਆ?
ਜਮਾਂ ਬਈ, ਆ ਦੇਖ ਤੂੰ ਕਿੰਨਾ ਜਦੋਂ ਹੱਥ ਵੀ ਜੋੜ ਤੇ।
ਲਓ ਬਾਈ, ਢਿੱਲੋਂ ਵਾਲੇ ਦਾ ਆਪਾਂ ਲੈ ਲਿਆ ਸੀ ਟੈਬਟ ਕਵਰ। ਹੁਣ ਆਪਾਂ ਪਹੁੰਚੇ ਆ ਟੇਪਾਂ ਵਾਲੀ ਦੁਕਾਨ ਤੇ। ਆ ਰਿਹਾ ਆਪਣਾ ਚੋਬਰ ਬਾਈ, ਪਲੇਟ ਖੋਲ੍ਹੀ ਜਾਂਦਾ। ਹੁਣ ਉੱਥੇ ਪਟਾ ਕੇ ਨਵੀਂ instagram ID ਲਿਖਾਵਾਂਗੇ ਤੇ ਇੱਕ ਦੋ ਸਟਿੱਕਰ ਜਿਹੇ ਬੰਪਰ ਤੇ ਲਵਾਉਣੇ ਆ, ਉਹ ਤੁਹਾਨੂੰ ਦੱਸਦੇ ਆ ਕੀ ਲਵਾਉਣਾ। ਲਓ ਬਾਈ, ਆਪਣੀ ਪੁਰਾਣੀ ਆਈਡੀ ਪੱਟਤੀ ਪਲੇਟ ਤੋਂ, ਹੁਣ ਆਪਣੀ ਨਵੀਂ ਆਈਡੀ ਨਿਕਲ ਰਹੀ ਆ। ਫਿਰ ਤੁਹਾਨੂੰ ਲਾ ਕੇ ਦਿਖਾਵਾਂਗੇ ਕਿਵੇਂ ਲੱਗਦੀ ਆ। ਲਓ ਬਾਈ, ਆਪਣੀ ਆਈਡੀ ਛਪ ਕੇ ਤਿਆਰ ਆ। ਹੁਣ ਛਪਾਉਣਾ ਇੱਥੇ ਬੰਪਰ ਤੇ AK-47। ਦੇਖੋ ਲੁੱਕ ਕਿਵੇਂ ਲੱਗਦੀ ਆ। ਲਓ ਬਾਈ, ਇੱਕ ਆਪਾਂ ਕਰਤੀ ਆ AK-47 ਛਪਾਤੀ। ਦੇਖੋ ਲੁੱਕ ਚੋਬਰ ਦੀ ਹੁਣ ਕਿਵੇਂ ਲੱਗਦੀ ਆ। ਲਓ ਬਾਈ, ਆਪਾਂ ਪਹੁੰਚ ਗਏ ਸੀ ਘਰੇ ਰਾਤ ਨੂੰ। ਕਰੋ ਚੋਬਰ ਦੀ ਲੁੱਕ ਚੈੱਕ। ਆਹ ਛਪਾਈ ਆਪਾਂ ਇੱਕ AK-47, ਇੱਕ ਲਿਖਿਆ ਤਾ ਉਹ ਨਾਂ। ਤੇ ਆਪਣੇ ਨਾਲ ਹੋਰ ਵਲੌਗ ਦੇਖਣ ਲਈ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਲਓ ਬਾਈ, ਕੱਲ੍ਹ ਆਪਾਂ ਨੂੰ ਰਾਤ ਹਨੇਰਾ ਹੋ ਗਿਆ, ਅੱਜ ਕਰਤਾ ਮੈਸੀ ਦਾ ਟੈਬਟ ਕਵਰ। ਆ ਰਿਹਾ ਪੁਰਾਣਾ, ਇਹ 'ਚ ਹੋ ਗਏ ਸੀ ਸੁਰਾਖ। ਹੁਣ ਦੇਖੋ, ਹੁਣ ਇੱਥੋਂ ਸਾਰੀ ਲੀਕ ਸ਼ੀਕ ਹਟ ਗਈ ਇਹਦੀ।